ਨਾ ਨਾ ਮਾਸੀ ਜੀ, ਤੁਹਾਨੂੰ ਇਹ ਖੇਚਲ ਕਰਨ ਦੀ ਲੋੜ ਨਹੀਂ ਹੈਗੀ। ਸੁੱਖ ਨਾਲ ਨਾ ਵੀਰਾ ਕੰਮ ਤੇ ਲੱਗ ਗਿਆ, 15-20 ਦਿਨਾਂ ਬਾਅਦ ਉਹਨਾਂ ਨੂੰ ਐਡਵਾਂਸ ਮਿਲ ਜਾਏਗਾ ਤੇ ਹੁਣ ਮੇਰੀ ਪੜ੍ਹਾਈ ਦਾ ਸਾਰਾ ਖਰਚਾ ਵੀਰੇ ਦੇ ਸਿਰ ਤੇ ਆ, ਉਹ ਆਪੇ ਮੈਨੇਜ ਕਰ ਲੈਣਗੇ। ਜੇ ਤੁਸੀਂ ਮੇਰੀ ਹੈਲਪ ਕਰਨੀ ਹੋਈ ਹੈ ਤੇ ਇੱਕ ਹੈਲਪ ਕਰਿਓ ਕਿ ਮਹੱਲੇ ਦੇ ਜਿੰਨੇ ਵੀ ਬੱਚੇ ਨੇ ਨਾ, ਮੇਰੇ ਕੋਲ ਟਿਊਸ਼ਨ ਲਵਾ ਦਿਓ।
ਜਿੱਥੋਂ ਤੱਕ ਮੈਨੂੰ ਲੱਗਦਾ, ਉਹ ਇਹ ਘਰ ਨਾ ਵੇਚਣ ਦੀ ਤਿਆਰੀ 'ਚ ਨੇ, ਤੇ ਤੁਹਾਨੂੰ ਪਤਾ ਹੋਊ ਬੀਬੀ, ਇਸ ਘਰ ਦੇ ਕਾਗਜ਼ ਕਿੱਥੇ ਨੇ?
ਕੋਈ ਗੱਲ ਨਹੀਂ, ਮੈਂ ਦੋਨਾਂ ਨੂੰ ਸਮਝਾ ਦਿੰਨੀ ਹਾਂ ਵੀ ਆਪਣੇ ਸ਼ਰੀਕਿਆਂ ਦੇ ਘਰ ਦੀ ਚੀਜ਼ ਕਦੀ ਮੂੰਹ 'ਚ ਨਹੀਂ ਪਾਉਣੀ।
ਕੀ ਕਰਾਂ ਮੈਂ ਤੁਹਾਡਾ? ਕੁਛ ਨਹੀਂ ਹੋ ਸਕਦਾ ਤੁਹਾਡਾ। ਚਾਰ ਕੁ ਦਿਨਾਂ ਬਾਅਦ ਨਿਆਣਿਆਂ ਨੇ ਇੱਧਰ ਆ ਹੀ ਜਾਣਾ ਸੀਗਾ, ਉਦੋਂ ਗੱਲ ਕਰ ਲੈਂਦੇ ਆਪਾਂ ਪ੍ਰਾਪਰਟੀ ਡੀਲਰ ਨਾਲ। ਕੀ ਲੋੜ ਪਈ ਸੀ ਤੁਹਾਨੂੰ ਬਲਵਿੰਦਰ ਦੀਦੀ ਵੱਲ ਜਾਣ ਦੀ?
ਜਿਹੜੇ ਆ ਰਿਸ਼ਤੇਦਾਰ ਹੁੰਦੇ ਆ ਨਾ, ਇਹਨਾਂ ਦਾ ਟਾਈਮ ਤੇ ਹੀ ਪਤਾ ਲੱਗਦਾ ਵੀ ਇਹਨਾਂ ਨੇ ਤੁਹਾਡੇ ਨਾਲ ਖੜਨਾ ਹੈ ਕਿ ਨਹੀਂ ਖੜਨਾ। ਹੁਣ ਕਈ ਰਿਸ਼ਤੇਦਾਰ ਨਾਲ ਖੜਨ ਦਾ ਦਿਖਾਵਾ ਕਰਦੇ ਨੇ ਤੇ ਕਈ ਸੱਚੀ ਖੜ ਜਾਂਦੇ ਨੇ। ਹੁਣ ਸਾਡੇ ਜਦੋਂ ਦੇ ਮਾਪਿਓ ਗਏ ਨੇ, ਹੁਣ ਆਹੀ ਰਿਸ਼ਤੇਦਾਰ ਨੇ ਜਿਹੜੇ ਸਾਨੂੰ ਜੱਫੀਆਂ ਪਾਉਂਦੇ ਸੀ, ਅੱਜ ਇਹੀ ਨੇ ਜਿਹੜੇ ਆਪਦੇ ਘਰੇ ਵੀ ਰੱਖ ਕੇ ਰਾਜੀ ਨਹੀਂ, ਜੇ ਰੱਖਦੇ ਨੇ ਤੇ ਨੌਕਰ ਬਣਾ ਕੇ।
ਅੰਜੂ, ਤੂੰ ਹਜੇ ਰਸੋਈ 'ਚ ਹੀ ਵੜੀ ਹੋਈ ਐ? ਤੈਨੂੰ ਮੈਂ ਕਿਹਾ ਸੀ 2 ਦਿਨਾਂ ਦੀ ਚਾਦਰ ਵਿਛੀ ਐ, ਚੇਂਜ ਕਰ ਦੇ। ਕੱਪੜੇ ਛੱਤ ਤੇ ਪਏ ਆ, ਉਹ ਕੌਣ ਲਿਆਊਗਾ? ਉਸ ਤੋਂ ਬਾਅਦ ਨਾ ਆਪਾਂ ਬੈੱਡ ਖੋਲਦੇ ਆਂ ਅੰਜੂ, ਸਰਦੀਆਂ ਦਾ ਤਾਂ ਕੋਈ ਕੱਪੜਾ ਤਾਂ ਕੱਢਿਆ ਹੀ ਨਹੀਂ। ਮੈਂ ਦੋ ਸਵੈਟਰ ਕਦੋਂ ਦੇ ਪਾਈ ਜਾਂਦਾ। ਨਾਲੇ ਫੇਰ ਨਾ ਆਪਾਂ ਪੇਟੀ ਵੀ ਖੋਲਣੀ ਐ। ਮੰਮੀ ਦੀਆਂ ਨਾ ਦੋ ਚਾਰ ਕੋਟੀਆਂ ਇਹਦੇ 'ਚ ਪਈਆਂ, ਲਿਆ ਕੱਢ ਦੇ, ਮੈਂ ਦੇ ਆਊਂਗਾ।
ਤੁਸੀਂ ਨਾ ਇੱਕ ਕੰਮ ਕਰੋ, ਅੰਦਰ ਜਾਓ, ਉੱਥੋਂ ਕਾਪੀ ਤੇ ਪੈਨ ਚੱਕ ਕੇ ਲਿਆਓ, ਉਹਦੇ ਤੇ ਮੀਨੂ ਬਣਾ ਲਓ, ਮੈਂ ਕਿੰਨੇ ਕੰਮ ਦਿਹਾੜੀ ਦੇ ਕਰਨੇ ਆ। ਤੇ ਨਾਲੇ ਹਾਂ, ਮੇਰੇ ਅੰਦਰ ਨਾ ਤਿੰਨ ਚਾਰ ਸੈੱਲ ਫਿੱਟ ਕਰ ਦਿਓ ਕਿ ਮੈਂ ਜਿਹੜੀ ਭੱਜ ਭੱਜ ਕੇ ਭੱਜ ਭੱਜ ਕੇ ਕੰਮ ਕਰਾਂ।
ਅੰਜੂ, ਯਦੀ ਤੂੰ ਘਰ 'ਚ ਰਹਿਣਾ ਹੈ ਤਾਂ ਕੰਮ ਤਾਂ ਕਰਨੇ ਹੀ ਪੈਣੇ ਆ। ਮੈਂ ਤਾਂ ਤੈਨੂੰ ਪੜੋਸੀਆਂ ਦਾ ਕੰਮ ਕਰਨ ਨੂੰ ਤਾਂ ਨਹੀਂ ਕਿਹਾ, ਘਰ ਦਾ ਹੀ ਕਿਹਾ ਨਾ। ਤੂੰ ਟੌਂਟ ਮਾਰਦੀ ਪਈ ਐ ਮੈਨੂੰ।
ਪਹਿਲਾਂ ਤੁਹਾਨੂੰ ਉੱਠ ਕੇ ਨਾ ਮੈਂ ਸਵੇਰੇ ਚਾਹ ਦੇਵਾਂ, ਉਹ ਤੋਂ ਬਾਅਦ ਮੈਂ ਭਾਂਡੇ ਮਾਂਜਾਂ, ਝਾੜੂ ਲਾਵਾਂ, ਪੋਚੇ ਲਾਵਾਂ, ਕੱਪੜੇ ਧੋਵਾਂ, ਫਿਰ ਤੁਹਾਨੂੰ ਮੈਂ ਤਾਜ਼ੀ ਰੋਟੀ ਬਣਾ ਕੇ ਦੇਵਾਂ। ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਮੈਂ ਸਾਰਾ ਦਿਨ ਵਿਹਲੀ ਰਹਿੰਦੀ ਹਾਂ? ਆ ਨਿੱਕੇ ਨਿੱਕੇ ਕੰਮ ਪਤਾ ਕਿੰਨੇ ਨਿਕਲੇ ਆਉਂਦੇ ਨੇ। ਫਿਰ ਸ਼ਾਮ ਦੀ ਚਾਹ ਦਾ ਟਾਈਮ, ਫਿਰ ਉੱਤੋਂ ਰਾਤ ਦੀ ਰੋਟੀ ਦਾ ਵੀ ਟਾਈਮ ਹੋ ਜਾਂਦਾ ਆ। ਤੇ ਸਾਰਾ ਦਿਨ ਨਾ ਕੰਮ ਕਰ ਕਰਕੇ ਮੇਰਾ ਲੱਕ ਰਹਿ ਜਾਂਦਾ ਤੇ ਤੁਹਾਨੂੰ ਆਉਂਦੀਆਂ ਗੱਲਾਂ।
ਵੈਸੇ ਗੱਲ ਦੱਸੀਂ ਅੰਜੂ, ਜਦੋਂ ਦੇ ਮੰਮੀ ਗਏ ਆ ਨਾ, ਤੂੰ ਜ਼ਿਆਦਾ ਬਿਜੀ ਨਹੀਂ ਰਹਿਣ ਲੱਗ ਪਈ? ਤੇਰਾ ਤਾਂ ਕੰਮ ਵੱਧਦਾ ਹੀ ਜਾਂਦਾ ਪਿਆ।
ਹਾਂਜੀ, ਤੁਹਾਡੀ ਗੱਲ ਸਹੀ ਆ। ਅੱਗੇ ਨਾ ਮੰਮੀ ਮੇਰੇ ਨਾਲ ਹੁੰਦੇ ਸੀ ਤੇ ਥੋੜਾ ਬਹੁਤ ਹੱਥ ਵਟਾ ਦਿੰਦੇ ਹੁੰਦੇ ਸੀ। ਹੁਣ ਮੈਨੂੰ ਇਕੱਲੀ ਨੂੰ ਹੀ ਕਰਨਾ ਪੈਂਦਾ ਸਾਰਾ ਕੰਮ।
ਦੇਖਿਆ ਫਿਰ ਸੱਸਾਂ ਦੇ ਸੁੱਖ ਕਿੰਨੇ ਹੁੰਦੇ ਆ।
ਕੱਲੀਆਂ ਕਪੱਤੀਆਂ ਨਹੀਂ ਹੁੰਦੀਆਂ ਸੱਸਾਂ।
ਹੁਣ ਤੁਹਾਡੀ ਮਾਂ ਨਹੀਂ ਨਾ ਇੱਥੇ ਹੈਗੀ ਮੈਨੂੰ ਗੱਲਾਂ ਸੁਣਾਉਣ ਵਾਸਤੇ, ਉਹਨਾਂ ਦੀ ਕਸਰ ਤੁਸੀਂ ਪੂਰੀ ਕਰ ਲਓ। ਸੁਣਾ ਲਓ ਜਿੰਨੀਆਂ ਗੱਲਾਂ ਸੁਣਾਉਣੀਆਂ ਆ, ਦੋਨੋਂ ਮਾਂ ਪੁੱਤ ਇੱਕੋ ਜਿਹੇ ਹੀ ਹੋ ਤੁਸੀਂ।
ਗੱਲ ਪਤਾ ਕੀ ਹੈ ਅੰਜੂ, ਜਦੋਂ ਮਾਂ ਹੁੰਦੀ ਸੀ ਨਾ ਅੱਖਾਂ ਸਾਹਮਣੇ, ਉਦੋਂ ਲੜ ਵੀ ਲੈਂਦੇ ਸੀ ਤੇ ਗੱਲਬਾਤ ਵੀ ਕਰ ਲੈਂਦੇ ਸੀ। ਜਦੋਂ ਦੀ ਉਹ ਗਈ ਹੈ, ਸਾਰਾ ਘਰ ਖਾਣ ਨੂੰ ਆਂਦਾ ਆ। ਅੰਜੂ, ਮੈਂ ਨਾ ਮੰਮੀ ਨੂੰ ਸਵੇਰ ਦੇ 4 ਫੋਨ ਕਰ ਚੁੱਕਾ ਕਿ ਉਹ ਆਪਣੇ ਘਰ ਆ ਜਾਣ, ਪਰ ਉਹ ਤਾਂ ਅੜੀ ਬੈਠੇ ਆ।
ਨਾ ਤੁਹਾਨੂੰ ਬੜਾ ਮਾਂ ਦਾ ਆਪਣੀ ਦਾ ਹੇਜ ਮਾਰਦਾ ਪਿਆ। ਜਦੋਂ ਮੰਮੀ ਇੱਥੇ ਹੁੰਦੇ ਸੀ ਉਦੋਂ ਤਾਂ ਤੁਸੀਂ ਉਹਨਾਂ ਨਾਲ ਲੜਦੇ ਸੀਗੇ, ਤੇ 2 ਦਿਨ ਨਹੀਂ ਹੋਏ ਤੁਹਾਡੀ ਮਾਂ ਨੂੰ ਗਏ ਨੂੰ ਇੱਥੋਂ, ਤੇ ਘਰ ਤੁਹਾਨੂੰ ਖਾਣ ਨੂੰ ਵੀ ਪੈਣ ਲੱਗ ਗਿਆ। ਜੇ ਮੰਮੀ ਉੱਥੇ ਗਏ ਨੇ ਤੇ ਉੱਥੇ ਰਹਿ ਲੈਣ ਦਿਓ। ਤੁਸੀਂ ਇਹ ਤਾਂ ਦੇਖੋ ਘਰ 'ਚ ਕਿੰਨੀ ਸ਼ਾਂਤੀ ਆ, ਨਹੀਂ ਤਾਂ ਸਾਰਾ ਦਿਨ ਟੈਂ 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 ਲਾਈ ਰੱਖਦੇ ਸੀਗੇ।
ਅੰਜੂ, ਤੂੰ ਕਹਿੰਦੀ ਐ ਤੁਸੀਂ ਮਾਂ ਪੁੱਤ ਆਪਸ 'ਚ ਲੜਦੇ ਰਹਿੰਦੇ ਸੀ। ਕਿਹੜੇ ਘਰ 'ਚ ਨਹੀਂ ਲੜਾਈਆਂ ਹੁੰਦੀਆਂ? ਲੜਾਈਆਂ ਹੋਣ ਨਾਲ ਨਾ ਮਾਂ ਪੁੱਤ ਅਲੱਗ ਨਹੀਂ ਹੋ ਜਾਣਗੇ।
ਨਾ ਫਿਰ ਤੁਹਾਡਾ ਕੀ ਮਤਲਬ ਆ, ਮੈਂ ਅਲੱਗ ਕੀਤਾ ਤੁਹਾਨੂੰ ਮਾਂ ਪੁੱਤ ਨੂੰ?
ਅੰਜੂ, ਫੇਰ ਕਲਪਦੀ ਕਿਉਂ ਪਈ ਐ? ਮੈਂ ਤੈਨੂੰ ਆਪਣੀ ਮਾਂ ਦੀ ਗੱਲ ਹੀ ਕੀਤੀ ਐ, ਤੂੰ ਟੁੱਟ ਟੁੱਟ ਪਈ ਜਾਂਦੀ ਐ।
ਚਾਰ ਕੋਟੀਆਂ ਕੱਢਣੀਆਂ ਸੀ ਨਾ ਤੁਹਾਡੀ ਮਾਂ ਦੀਆਂ, ਤੇ ਚਾਰ ਤੁਹਾਡੇ ਵੀ ਸੂਟ ਕੱਢ ਦੇਣੀ ਆ ਨਾਲ ਮੈਂ। ਚੱਕੋ ਬੈਗ ਤੇ ਜਾਓ ਆਪਣੀ ਮੰਮੀ ਦੇ ਕੋਲ ਹੀ।
ਮੈਨੂੰ ਕਹਿ ਰਹੀ ਐ ਕਿ ਜਾਓ ਆਪਣੀ ਮਾਂ ਕੋਲ ਚਲੇ ਜਾਓ, ਐ ਨਹੀਂ ਤੂੰ ਕਹਿ ਰਹੀ ਕਿ ਚਲੋ ਆਪਾਂ ਦੋਨੋਂ ਜਾ ਕੇ ਮੰਮੀ ਨੂੰ ਮਨਾ ਲਿਆਉਂਦੇ ਆ।
ਓਹੋ, ਤੁਹਾਡੀ ਮੰਮੀ ਨੂੰ ਤਾਂ ਤਾਂ ਮਨਾਈਏ ਜੋ ਇੱਥੋਂ ਲੜ ਕੇ ਗਈ ਹੋਵੇ। ਉਹ ਤਾਂ ਜਿੱਦ ਤੇ ਅੜੇ ਹੋਏ ਨੇ ਕਿ ਆ ਦੋ ਮਨੂਸਾਂ ਕਰਕੇ ਨਾ ਮੈਂ ਆਪਣੀ ਜ਼ਿੰਦਗੀ ਖਰਾਬ ਕਰਨੀ ਆ, ਤੇ ਜਦੋਂ ਤੱਕ ਉਹ ਦੋ ਮਨੂਸ ਸੈੱਟ ਨਹੀਂ ਹੁੰਦੇ ਕਿਤੇ, ਤੇ ਤੁਹਾਡੀ ਮਾਂ ਨੇ ਇੱਥੇ ਵੜਨਾ ਨਹੀਂ। ਚਲੋ ਮੈਂ ਤੁਹਾਡੇ ਨਾਲ ਨਾ ਚੱਲ ਪੈਂਦੀ ਆ ਤੇ ਉਹਨਾਂ ਦੇ ਪੈਰਾਂ 'ਚ ਜਾ ਕੇ ਡਿੱਗ ਜਾਊਂਗੀ ਕਿ ਮੰਮੀ ਜੀ ਚਲੋ ਤੁਸੀਂ ਘਰੇ ਚੱਲੋ, ਪਰ ਉਹਨਾਂ ਨੇ ਕਿਤੇ ਮੰਨਣਾ ਆ? ਉਹਨਾਂ ਨੇ ਤਾਂ ਆਪਣੀ ਜਿੱਦ ਤੇ ਅੜੇ ਰਹਿਣਾ ਆ। ਪਰ ਆਪਾਂ ਉਹ ਕੰਮ ਕਰੀਏ ਹੀ ਕਿਉਂ ਜਿਹੜੇ ਕੰਮ ਕਰਨ ਨਾਲ ਸਾਡੀ ਇਨਸਲਟ ਹੋਵੇ?
ਪਰ ਮੈਂ ਉਹ ਦੋ ਮਨਹੂਸਾਂ ਕਰਕੇ ਆਪਣੀ ਮਾਂ ਨੂੰ ਰੁਲਣ ਤਾਂ ਨਹੀਂ ਛੱਡ ਸਕਦਾ।
ਦੇਖੋ ਜੀ, ਤੁਹਾਡੀ ਮਾਂ ਦਾ ਘਰ ਆ ਇਹ, ਜੀ ਸਦਕੇ ਆਵੇ, ਜਿੰਨਾ ਚਿਰ ਮਰਜ਼ੀ ਰਵੇ। ਤੇ ਕਿਹੜੇ ਘਰ 'ਚ ਨਹੀਂ ਨੂੰਹ ਸੱਸ ਦੀ ਨੋਕ ਝੋਕ ਹੁੰਦੀ, ਮਾਂ ਪੁੱਤ ਦੀ ਵੀ ਹੁੰਦੀ ਆ। ਪਰ ਜੇ ਤੁਹਾਡੀ ਮਾਂ ਕਵੇ ਉਹ ਦਲਿੱਦਰ ਦੋ ਵੀ ਮੈਂ ਢੋ ਕੇ ਲਿਆਵਾਂ, ਇਹ ਕੰਮ ਨਹੀਂ ਚੱਲਣਾ ਇੱਥੇ।
ਅੰਜੂ, ਮੇਰੀ ਗੱਲ ਸੁਣ, ਉਹ ਦੋ ਦਲਿੱਦਰਾਂ ਨੂੰ ਨਾ ਆਪਾਂ ਸੁੱਟ ਨਹੀਂ ਸਕਦੇ। ਆਖਿਰਕਾਰ ਨਾ ਉਹ ਮੇਰੀ ਭੈਣ ਦੇ ਬੱਚੇ ਆ ਨਾ।
ਉਹ ਜੀ ਮੇਰੀ ਗੱਲ ਸੁਣੋ, ਤੁਹਾਡਾ ਦਿਮਾਗ ਦਮੂਗ ਤਾਂ ਠੀਕ ਆ ਨਾ? ਚਲੋ ਮੈਂ ਤੁਹਾਡਾ ਝਾੜਾ ਝੂੜਾ ਕਰਾ ਲਿਆਨੀ ਆ। ਕਦੇ ਤੁਸੀਂ ਕਹੀਏ ਨੇ ਮੇਰੀ ਮਾਂ ਦੀ ਯਾਦ ਆਉਂਦੀ ਆ ਮੈਨੂੰ, ਫਿਰ ਕਦੇ ਕਹਿੰਦੇ ਮੇਰੀ ਭੈਣ ਦੇ ਬੱਚੇ, ਕਿਤੇ ਭੈਣ ਭੂਣ ਦਾ ਸੁਪਨਾ ਤਾਂ ਨਹੀਂ ਆ ਗਿਆ ਤੁਹਾਨੂੰ?
ਨਾਲੇ ਜਿਹੜੇ ਬੰਦੇ ਨੇ ਅੱਜ ਤੱਕ ਲਾਲਚ ਨੂੰ ਸਾਰਾ ਕੰਮ ਕੀਤਾ ਹੋਵੇ ਤੇ ਉਹਦਾ ਇੱਕਦਮ ਹਿਰਦੇ ਪਰਿਵਰਤਨ ਕਿੱਦਾਂ ਹੋ ਗਿਆ? देखिए स्वामी, आप ना प्लीज़ ऐसी बातें मत कीजिए, आपके मुंह से ऐसी बातें शोभा नहीं देती।
ਓਹੋ ਅੰਜੂ, ਤੈਨੂੰ ਪਤਾ ਹੈ, ਉਸ ਦਿਨ ਫੋਨ ਤੇ ਰੀਆ ਦੇ ਚਾਚੇ ਨਾਲ ਮੇਰੀ ਕੀ ਗੱਲ ਹੋਈ ਹੈ?
ਮੈਨੂੰ ਕੀ ਪਤਾ ਤੁਸੀਂ ਫੋਨ ਤੇ ਕੀ ਗੱਲ ਕੀਤੀ ਆ। ਮੈਂ ਕਿਹੜਾ ਤੁਹਾਡੇ ਨਾਲ ਕੰਨ ਨਾਲ ਕੰਨ ਲਾਇਆ ਹੋਇਆ ਸੀਗਾ? ਤੇ ਨਾਲੇ ਤੁਸੀਂ ਮੈਨੂੰ ਬਾਅਦ 'ਚ ਕਿਹੜਾ ਕੋਈ ਗੱਲ ਦੱਸੀ ਆ ਕਿ ਰੀਆ ਦੇ ਚਾਚੇ ਨਾਲ ਤੁਹਾਡੀ ਕਿਹੜੀ ਗੱਲ ਹੋਈ ਆ? ਸਾਰਾ ਦਿਨ ਤਾਂ ਤੁਸੀਂ ਮੈਨੂੰ ਤੋਂ ਗਧਿਆਂ ਵਾਂਗੂ ਕੰਮ ਕਰਾਈ ਜਾਂਦੇ ਹੋ। ਸਾਰਾ ਦਿਨ ਤਾਂ ਮੈਂ ਕੰਮ 'ਚ ਬਿਜ਼ੀ ਰਹਿੰਦੀ ਆ, ਮੈਨੂੰ ਟਾਈਮ ਕਿੱਥੇ ਮਿਲਦਾ ਗੱਲ ਕਰਨ ਦਾ? ਨਾਲੇ ਦੱਸੋ, ਕੀ ਕਹਿੰਦਾ ਸੀ ਰੀਆ ਦਾ ਚਾਚਾ?
ਅੰਜੂ, ਰੀਆ ਦਾ ਚਾਚਾ ਪਤਾ ਕੀ ਕਹਿੰਦਾ ਸੀ? ਕਹਿੰਦਾ ਬੱਚਿਆਂ ਨੂੰ ਆਪਾਂ ਕੱਢ ਦਿੰਨੇ ਆ, ਜਿਹੜਾ ਤਿੰਨ ਮੰਜ਼ਿਲਾ ਮਕਾਨ ਹੈ ਨਾ, ਉਹਦੇ ਤਿੰਨ ਪੋਰਸ਼ਨਾਂ ਦਾ ਕਿਰਾਇਆ ਵਾਰੀ-ਵਾਰੀ ਸਾਰੇ ਖਾਵਾਂਗੇ।
ਅੱਛਾ, ਤਾਂ ਹੀ ਮੈਂ ਕਵਾਂ ਅੱਜ ਭੈਣ ਦੇ ਬੱਚਿਆਂ ਦਾ ਐਡਾ ਹੇਜ ਕਾਹਤੇ ਮਾਰੀ ਜਾਂਦਾ। ਤਾਂ ਹੀ ਮੈਂ ਕਵਾਂ ਇਹ ਬੰਦਾ ਵਿਲਨ ਤੋਂ ਹੀਰੋ ਕਿੱਦਾਂ ਬਣ ਗਿਆ।
ਅੰਜੂ, ਤੈਨੂੰ ਨਾ ਮੈਂ ਸਾਰੀ ਗੱਲ ਬਾਅਦ ਚ ਦੱਸਦਾ, ਤੈਨੂੰ ਤਾਂ ਮੇਰੇ ਸੁਭਾਅ ਦਾ ਪਤਾ ਹੀ ਹੈ। ਇੱਕ ਪੋਰਸ਼ਨ ਦਾ ਕਿਰਾਇਆ ਨਾ 4-5 ਹਜ਼ਾਰ ਰੁਪਇਆ ਆਣਾ ਹੈ।
ਉਹ ਛੱਡੋ ਜੀ, 4-5 ਹਜ਼ਾਰ ਰੁਪਈਆ ਲੈ ਕੇ ਅਸੀਂ ਮੂੰਹ ਕਾਲਾ ਕਰਾਉਣਾ ਆ?
ਮੈਨੂੰ ਪਤਾ ਤੇਰੀ 4-5 ਹਜ਼ਾਰ ਨਾਲ ਨਾ ਦਾੜ ਨਹੀਂ ਗਿੱਲੀ ਹੋਣੀ, ਪਰ ਇੱਕ ਪਲਾਨ ਨਾ ਮੇਰੇ ਕੋਲ ਹੋਰ ਹੈ। ਤੈਨੂੰ ਨਾ ਪਲਾਨ ਸੁਣਨ ਤੋਂ ਪਹਿਲਾਂ ਉਹ ਦਲਿੱਦਰ ਸਾਹਮਣੇ ਪੈਣੇ ਆ ਦੋਨੋਂ।
ਦੱਸੋ, ਕੀ ਪਲਾਨ ਆ ਤੁਹਾਡਾ?
ਮੰਮੀ ਨੇ ਕੀ ਕਿਹਾ ਸੀ? ਘਰ ਕਿਹਦੇ ਨਾਂ ਤੇ ਹੈ? ਉਹ ਹੈਗਾ ਭੈਣ ਦੇ ਨਾਂ ਤੇ, ਤੇ ਭੈਣ ਤੋਂ ਬਾਅਦ ਬੱਚਿਆਂ ਦਾ ਸੀ। ਯਦੀ ਬੱਚਿਆਂ ਨੂੰ ਆਪਾਂ ਰੱਖ ਲਾਂਗੇ ਤਾਂ ਮਕਾਨ ਤਾਂ ਸਾਡਾ ਹੀ ਹੋ ਗਿਆ ਨਾ, ਤੇ ਸ਼ਰੀਕਿਆਂ ਦੇ ਹੱਥ 'ਚ ਛਿੱਕੂ ਰਹਿ ਜਾਊਗਾ। ਦੇਖਿਆ ਫਿਰ, ਆ ਗਿਆ ਨਾ ਮੂੰਹ 'ਚ ਪਾਣੀ? ਬਸ ਫੇਰ ਤੂੰ ਇਹੀ ਪਾਣੀ ਪੀ ਜਾ ਤੇ ਮੇਰੇ ਲਈ ਨਵਾਂ ਪਾਣੀ ਲਿਆ।
ਮੰਮੀ, ਇੱਧਰ ਆਇਓ।
ਹਾਂ, ਹੁਣ ਮੈਨੂੰ ਇਹ ਨਾ ਕਹੀਂ ਕਿ ਮੰਮਾ, ਮੈਨੂੰ ਇਹ ਲਿਖਣਾ ਨਹੀਂ ਆਂਦਾ। ਪੇਪਰ ਨਾ ਨੇੜੇ ਆ ਗਏ ਨੇ, ਪੇਪਰਾਂ 'ਚ ਮੈਂ ਤੇਰੇ ਨਾਲ ਨਹੀਂ ਜਾਣਾ, ਨਾ ਹੀ ਤੇਰੇ ਨਾਲ ਜਾ ਕੇ ਪੇਪਰ 'ਚ ਬਹਿਣਾ ਹੈ।
ਮੰਮੀ, ਮੈਂ ਤੁਹਾਨੂੰ ਕੁਝ ਹੋਰ ਕੰਮ ਲਈ ਬੁਲਾਇਆ, ਤੁਸੀਂ ਹੋਰ ਕੁਛ ਹੀ ਕਹੀ ਜਾ ਰਹੇ ਹੋ।
ਹਾਂ ਅਰਨਬ, ਦੱਸ ਫਿਰ ਤੂੰ ਕਿਹੜੇ ਕੰਮ ਵਾਸਤੇ ਬੁਲਾਇਆ ਮੈਨੂੰ?
ਮੰਮੀ, ਮੈਂ ਕਹਿ ਰਿਹਾ ਸੀ ਪੇਪਰ ਨੇੜੇ ਆ ਰਹੇ ਨੇ, ਥੋੜੀ ਦੇਰ ਲਈ ਰੀਆ ਦੀਦੀ ਨੂੰ ਇੱਧਰ ਬੁਲਾ ਲਓ।
ਰੀਆ ਦੀਦੀ ਨੂੰ ਇੱਧਰ ਬੁਲਾ ਲਓ। ਮੈਂ ਕੁਝ ਸਮਝੀ ਨਹੀਂ ਅਰਨਵ, ਜੇ ਤੈਨੂੰ ਪੜ੍ਹਾਈ ਕਰਨ 'ਚ ਕੋਈ ਦਿੱਕਤ ਆ ਰਹੀ ਹੈ ਨਾ, ਤੇਰੀ ਟਿਊਸ਼ਨ ਲਗਵਾ ਦਿੰਨੀ ਆ।
ਓਹੋ ਮੰਮੀ, ਗੱਲ ਟਿਊਸ਼ਨ ਦੀ ਨਹੀਂ, ਜਿੱਦਾਂ ਰੀਆ ਦੀਦੀ ਪੜ੍ਹਾਉਂਦੇ ਨੇ ਉੱਦਾਂ ਕੋਈ ਪੜ੍ਹਾ ਹੀ ਨਹੀਂ ਸਕਦਾ।
ਓਏ, ਕੰਨ ਤੇ ਮਾਰਾਂਗੀ ਆ ਦੋ। ਜ਼ਿਆਦਾ ਹੀ ਕਿਤੇ ਰੀਆ ਦੀਦੀ ਦੀ ਤੈਨੂੰ ਯਾਦ ਆਂਦੀ ਪਈ ਹੈ। 2 ਦਿਨ ਉਹਨੇ ਤੈਨੂੰ ਪੜ੍ਹਾ ਕੇ ਦਿੱਤਾ, ਤੂੰ ਤਾਂ ਬਸ ਰੀਆ ਦੀਦੀ ਰੀਆ ਦੀਦੀ ਕਰਨ ਲੱਗ ਪਿਆ ਮੈਂ। ਇੰਨੀ ਦੇਰ ਤੋਂ ਤੇਰੀ ਮਾਂ ਹੀ ਤੈਨੂੰ ਪੜ੍ਹਾ ਰਹੀ ਸੀ।
ਤੁਸੀਂ ਪੜ੍ਹਾਉਂਦੇ ਸੀ, ਜਿੱਦਾਂ ਰੀਆ ਦੀਦੀ ਪੜ੍ਹਾਉਂਦੀ ਹੈ, ਤੁਸੀਂ ਵੀ ਉੱਦਾਂ ਨਹੀਂ ਪੜ੍ਹਾਉਂਦੇ ਸੀ।
ਸ਼ੁਕਰ ਆ ਭਰਾਵਾ, ਤੇਰੀ ਰੀਆ ਦੀਦੀ ਇੱਥੋਂ ਗਈ ਹੈ, ਤੂੰ ਤੇ ਉਹਦੇ ਵਾਂਗੂ ਹੀ ਮੇਰੇ ਮੂਹਰੇ ਜ਼ਬਾਨ ਲੜਾਨਾ ਪਿਆ ਵੈਂ।
ਤੁਹਾਡੇ ਕੋਲ ਟਾਈਮ ਹੈਗਾ ਮੇਰੇ ਵਾਸਤੇ? ਸਵੇਰੇ ਸਕੂਲ ਜਾਂਦਾ, ਦੁਪਹਿਰੀ ਆਉਂਦਾ, ਤੁਸੀਂ ਬਹਿੰਦੇ ਹੋ ਮੇਰੇ ਕੋਲ? ਹੁਣ ਤੁਸੀਂ ਕਹੋਗੇ ਮੈਂ ਜੋਬ ਕਰਦੀ ਹਾਂ, ਜੋਬ ਤੋਂ 6 ਵਜੇ ਆਉਂਦੇ ਹੋ, ਫਿਰ ਬਹਿੰਦੇ ਹੋ ਤੁਸੀਂ ਮੇਰੇ ਕੋਲ? 6 ਤੋਂ 8 ਵਜੇ ਤੁਸੀਂ ਡੈਡੀ ਨਾਲ ਗੱਲ ਕਰਦੇ ਹੋ, ਫਿਰ 8 ਵਜੇ ਤੁਸੀਂ ਰੋਟੀ ਪਾਣੀ ਖਾ ਕੇ ਸੋ ਜਾਂਦੇ ਹੋ। ਮੰਮੀ, ਮੈਂ ਵੀ ਇਸ ਘਰ 'ਚ ਹੀ ਰਹਿੰਦਾ।
ਅਰਨਵ ਪੁੱਤਰ, ਤੈਨੂੰ ਅੱਜ ਕੀ ਹੋਇਆ? ਤੂੰ ਕਿਹੜਾ ਸਟੇਸ਼ਨ ਫੜੇ ਬੈਠਾ ਹੈ? ਅੱਜ ਤੱਕ ਤੇ ਤੂੰ ਮੇਰੇ ਨਾਲ ਇਹੋ ਜਿਹੇ ਕਦੀ ਗੱਲਾਂ ਕੀਤੀਆਂ ਨਹੀਂ। ਕਿੰਨੇ ਸਿਖਾਈਆਂ ਤੈਨੂੰ ਇਹ ਗੱਲਾਂ, ਦਾਦੀ ਨੇ?
ਨਹੀਂ ਨਹੀਂ ਮੰਮੀ, ਦਾਦੀ ਨੇ ਮੈਨੂੰ ਕੁਛ ਨਹੀਂ ਕਿਹਾ, ਰੀਆ ਦੀਦੀ ਨੇ ਕਿਹਾ ਸੀ ਮਾਂ ਪਿਓ ਦਾ ਕੋਲ ਹੋਣਾ ਜ਼ਰੂਰੀ ਨਹੀਂ, ਕੋਲ ਹੋ ਕੇ ਵੀ ਰਹਿਣਾ ਜ਼ਰੂਰੀ ਹੈ। ਪੜ੍ਹ ਤਾਂ ਮੰਮੀ ਮੈਂ ਸਾਰਾ ਕੁਛ ਲੈਂਦਾ, ਪੜ੍ਹਾਈ ਦੇ ਬਹਾਨੇ ਮੈਂ ਕਿਹਾ ਤੁਸੀਂ ਮੇਰੇ ਕੋਲ ਥੋੜ੍ਹੀ ਦੇਰ ਬਹਿ ਜਾਓ।
ਆ ਜਿੰਨੇ ਦਿਨ ਇੱਥੇ ਰੀਆ ਦੀਦੀ ਤੇਰੀ ਰਹਿ ਕੇ ਗਈ ਨਾ, ਪਤਾ ਨਹੀਂ ਆ ਤੇਰੇ ਦਿਮਾਗ ਦੇ ਵਿੱਚ ਕਿਹੜੀਆਂ ਗੱਲਾਂ ਪਾ ਗਈ ਹੈ। ਆਪ ਤਾਂ ਬਿਨ ਮਾਂ ਪਿਓ ਤੋਂ ਰਹਿ ਹੀ ਰਹੇ ਨੇ, ਉਹੀ ਮੱਤਾਂ ਤੈਨੂੰ ਦੇ ਰਹੀ ਹੈ।
ਉਹ ਨਹੀਂ ਭਾਬੀ ਜੀ, ਜੇ ਰੀਆ ਇਹਨੂੰ ਮੱਤ ਦੇ ਕੇ ਗਈ ਹੈ ਨਾ, ਤੇ ਮੱਤ ਚੰਗੀ ਹੋਈ ਦੇ ਕੇ ਗਈ ਹੈ। ਉਹਨੇ ਇਹਨੂੰ ਇਹੀ ਦੱਸਿਆ ਕਿ ਮਾਪਿਓ ਵਾਸਤੇ ਬੱਚੇ ਤੇ ਬੱਚਿਆਂ ਵਾਸਤੇ ਮਾਪਿਓ ਕਿੰਨੇ ਜ਼ਰੂਰੀ ਨੇ, ਤੇ ਇਹੀ ਗੱਲ ਇਹ ਤੁਹਾਨੂੰ ਸਮਝਾਉਣਾ ਚਾਹੁੰਦਾ ਹੈ, ਪਰ ਤੁਹਾਨੂੰ ਸਮਝਾ ਨਹੀਂ ਪਾ ਰਿਹਾ।
ਅਰਨਵ, ਚੱਲ ਕਿਤਾਬਾਂ ਚੱਕ ਕੇ ਅੰਦਰ। ਐਨੇ ਕੋਈ ਇਹੋ ਜਿਹੀ ਗੱਲ ਕਰ ਦੇਣੀ ਹੈ, ਉਹ ਗੱਲਾਂ ਤੂੰ ਨੋਟ ਕਰੀ ਜਾਣੀ ਹੈ। ਹਾਂ, ਤੂੰ ਦੱਸ ਜਰਾ ਮੈਨੂੰ, ਆ ਗੇਟ ਦੇ ਮੂਹਰੇ ਅਸੀਂ ਧਰਮਸ਼ਾਲਾ ਲਿਖਿਆ, ਮੂੰਹ ਚੱਕ ਕੇ ਅੰਦਰ ਤੇ ਮੂੰਹ ਚੱਕ ਕੇ ਬਾਹਰ?
ਉਹ ਨਹੀਂ ਨਹੀਂ ਭਾਬੀ, ਉਹ ਰੀਆ ਦੇ ਨਾ ਉੱਪਰ ਕੱਪੜੇ ਰਹਿ ਗਏ ਸੀਗੇ, ਤਾਂ ਉਹ ਮੈਨੂੰ ਕਹਿੰਦੀ ਵੀਰੇ ਘਰੇ ਆਂਦਾ ਹੋਇਆ ਨਾ ਮੇਰੇ ਕੱਪੜੇ ਚੱਕ ਲਿਆਈ। ਹੁਣ ਸਵੇਰ ਤੋਂ ਸ਼ਾਮ ਤੱਕ ਮੈਂ ਬਿਜ਼ੀ ਹੁੰਦਾ ਨਾ, ਤਾਂ ਟਾਈਮ ਛੁੱਟੀ ਹੁੰਦੀ ਕੰਮ ਤੋਂ, ਤੇ ਮੈਂ ਕਿਹਾ ਚੱਲ ਜਾਂਦੇ ਹੋਏ ਕੱਪੜੇ ਲੈ ਜਾਵਾਂ ਉਹਦੇ।
ਇੱਕ ਮਿੰਟ, ਇੱਕ ਮਿੰਟ, ਦੁਬਾਰਾ ਬੋਲੀ, ਕੀ ਕਿਹਾ ਤੂੰ? ਨੌਕਰੀ ਤੇ? ਕਿਹੜੀ ਨੌਕਰੀ ਲੱਗ ਗਿਆ ਤੂੰ? ਬੈਂਕ ਦੇ ਵਿੱਚ ਕੈਸ਼ੀਅਰ ਤੇ ਨਹੀਂ ਲੱਗ ਗਿਆ ਆ ਨੋਟ ਗਿਣਨ ਤੇ?
ਜੇ ਮਾਂ ਦੇ ਕਹੇ ਤੇ ਪੜ੍ਹ ਜਾਂਦਾ ਨਾ, ਤਾਂ ਕੀ ਪਤਾ ਬੈਂਕ ਦੇ ਵਿੱਚ ਅੱਜ ਕੈਸ਼ੀਅਰ ਹੀ ਲੱਗ ਜਾਂਦਾ। ਪਰ ਉਸ ਟਾਈਮ ਮੈਂ ਪੜ੍ਹਿਆ ਨਹੀਂ, ਤਾਂ ਜਿੰਨਾ ਕੁ ਪੜ੍ਹਿਆ ਤਾਂ ਉਸ ਹਿਸਾਬ ਨਾਲ ਮੈਡੀਕਲ ਤੇ ਜੋਬ ਮਿਲੀ ਹੈ, ਸਵੇਰੇ 9 ਤੋਂ ਰਾਤੀ 9 ਵਜੇ ਤੱਕ। ਮਾੜੀ ਮੋਟੀ ਇੰਗਲਿਸ਼ ਤਾਂ ਪੜ੍ਹਨੀ ਆਉਂਦੀ ਹੋਈ ਹੈ ਨਾ। ਪਰ ਕੰਮ ਤਾਂ ਕੰਮ ਹੀ ਹੈ ਨਾ ਭਾਬੀ, ਚਾਹੇ ਇੱਥੇ ਕਰ ਲਓ ਚਾਹੇ ਉੱਥੇ ਕਰ ਲਓ, ਬੰਦੇ ਨੂੰ ਮਿਹਨਤ ਕਰਨੀ ਆਉਣੀ ਚਾਹੀਦੀ ਹੈ, ਬਸ ਇੰਨਾ ਸਮਝ ਲਓ।
ਤੂੰ ਤਾਂ ਮੈਨੂੰ ਪਵਨ ਕਹਿ ਰਿਹਾ ਹੈ ਕਿ ਮੈਂ 9 ਤੋਂ 9 ਡਿਊਟੀ ਕਰਦਾ ਮੈਂ, ਤੇ ਹੱਲੇ ਤਾਂ 9 ਤਾਂ ਵਜੇ ਨਹੀਂ ਹੈ, ਤੂੰ ਇੰਨੀ ਛੇਤੀ ਕਿੱਦਾਂ ਆ ਗਿਆ? ਅੱਛਾ, ਮਾਲਕ ਨੂੰ ਝੂਠ ਬੋਲਤਾ ਹੋਣਾ, ਕੰਮ ਕਰਦਾ ਕਰਦਾ ਥੱਕ ਗਿਆ ਹੋਣਾ, ਹੱਡ ਹਰਾਮ ਜੋ ਹੈਗੇ ਤੈਨੂੰ।
ਆ ਜਿੱਦਾਂ ਆਂਦੇ ਤੇ ਤੁਸੀਂ ਮਗਰ ਪੈ ਗਏ ਹੋ ਨਾ, ਇਹੀ ਕੰਮ ਸਾਡੀ ਤਾਈ ਦਾ ਸੀਗਾ। ਸੀਗਾ ਕਿ ਹੱਲੇ ਵੀ ਹੈਗਾ ਹੀ ਹੈ ਤੇ ਪਹਿਲਾਂ ਤੋਂ ਹੀ ਸੀਗਾ। ਜਦੋਂ ਵੀ ਅਸੀਂ ਇੱਧਰ ਆਣਾ, ਤਾਈ ਨੇ ਕਹਿਣਾ ਕਿਉਂ ਆਏ ਹੋ, ਕਾਹਦੇ ਵਾਸਤੇ ਆਏ ਹੋ, ਕੀ ਕਰਨ ਆਏ ਹੋ, ਸਾਡੇ ਘਰੇ ਕੁਝ ਖਾਣ ਨੂੰ ਨਹੀਂ ਬਣਿਆ, ਰਾਸ਼ਨ ਨਹੀਂ ਹੈਗਾ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ। ਤੇ ਮੈਂ ਜਦੋਂ ਹੁਣ ਇੱਧਰ ਆਇਆ, ਤੁਸੀਂ ਵੀ ਤਾਈ ਵਾਲਾ ਕੰਮ ਫੜ ਲਿਆ। ਉਹ ਆਂਦੇ ਨੂੰ ਪਾਣੀ ਪੂਣੀ ਤਾਂ ਦੇ ਦਿਓ ਕੋਈ, ਕਿ ਮਗਰ ਹੀ ਪੈ ਜਾਣਾ।
ਓਹੋ ਭਰਾਵਾ, ਤੂੰ ਕਿਹੜਾ ਇਸ ਘਰ 'ਚ ਪਹਿਲੀ ਵਾਰੀ ਆਇਆ? ਤੈਨੂੰ ਕਿਹੜਾ ਰਸੋਈ ਦਾ ਰਸਤਾ ਨਹੀਂ ਪਤਾ? ਤੈਨੂੰ ਕਿਹੜਾ ਗਲਾਸ ਨਹੀਂ ਪਤਾ ਕਿੱਥੇ ਪਏ ਹੋਏ ਨੇ? ਚੱਕ, ਪਾਣੀ ਪਾ ਤੇ ਪੀ ਲੈ।
ਉਹ ਰਹਿਣ ਦਿਓ, ਰਹਿਣ ਦਿਓ, ਪਾਣੀ ਨਾ ਪੀਣਾ ਮਨਜ਼ੂਰ ਹੈ, ਪਰ ਕਿਸੇ ਦੀ ਰਸੋਈ 'ਚ ਜਾ ਕੇ ਐਂ ਗਲਾਸ ਪਾਣੀ ਚੱਕ ਕੇ ਪੀਣਾ ਗਲਤ ਗੱਲ ਆ। ਕੀ ਪਤਾ ਕੱਲ੍ਹ ਨੂੰ ਚੋਰੀ ਦਾ ਇਲਜ਼ਾਮ ਹੀ ਲੱਗ ਜੇ ਕਿ ਮੇਰੀ ਰਸੋਈ 'ਚ ਆਹ ਪਿਆ ਸੀ ਤੇ ਸ਼ਰੀਕਾਂ ਦਾ ਮੁੰਡਾ ਆ ਕੇ ਚੋਰੀ ਕਰਕੇ ਲੈ ਗਿਆ।
ਆ ਜਿੱਦਾਂ ਤੂੰ ਜ਼ਬਾਨ ਲੜਾ ਰਿਹਾ ਨਾ, ਆ ਮੇਰੇ ਵਾਲਾ ਵੀ ਥੋੜੀ ਦੇਰ ਪਹਿਲੇ ਇੱਥੇ ਬੈਠਾ ਇੱਦਾਂ ਹੀ ਜ਼ਬਾਨ ਲੜਾ ਰਿਹਾ ਸੀ। ਭਰਾਵਾ, ਤੁਸੀਂ ਤਾਂ ਨਾ ਆਪਣੇ ਘਰੇ ਟਿਕ ਕੇ ਰਹਿੰਦੇ ਹੋ, ਨਾ ਸਾਡੇ ਘਰੇ ਸਾਨੂੰ ਟਿਕ ਕੇ ਰਹਿਣ ਦਿੰਦੇ ਹੋ।
ਭਾਬੀ, ਆਇਆ ਤਾਂ ਇੱਧਰ ਮੈਂ ਰੀਆ ਦੇ ਕੱਪੜੇ ਲੈਣ ਸੀ, ਪਰ ਗੱਲਾਂ ਗੱਲਾਂ ਦੇ ਵਿੱਚ ਨਾ ਮੈਂ ਇੱਕ ਗੱਲ ਤੁਹਾਡੇ ਕੋਲ ਪੁੱਛਣ ਲੱਗਾ। ਇਹ ਗੱਲ ਪੁੱਛਣੀ ਮੈਂ ਪਹਿਲਾਂ ਵੀ ਸੀ, ਪਰ ਮੈਂ ਕਿਹਾ ਚੱਲ ਛੱਡ, ਐਵੇਂ ਕਲੇਸ਼ ਵਾਲਾ ਕੰਮ ਹੋ ਜਾਣਾ, ਪਰ ਅੱਜ ਪੁੱਛ ਲੈਣਾ। ਤਾਈ ਦਾ ਬਣਦਾ ਸਾਡੇ ਨਾਲ ਦੁਸ਼ਮਣੀਆਂ ਕੱਢਣਾ, ਚਾਚਾ ਚਾਚੀ ਦਾ ਵੀ ਬਣਦਾ, ਮਾਮਾ ਮਾਮੀ ਵੀ ਨੂੰ ਪਤਾ ਨਹੀਂ ਕਿਹੜੀ ਕੋਈ ਗੱਲ ਯਾਦ ਆ ਗਈ ਹੋਣੀ ਆ ਜਿਹਨਾਂ ਨਾਲ ਉਹ ਸਾਡੇ ਨਾਲ ਦੁਸ਼ਮਣੀਆਂ ਕੱਢਦੇ ਪਏ ਨੇ। ਪਰ ਤੁਹਾਡਾ ਕੀ ਰੋਲ ਆ ਵਿੱਚ? ਤੁਸੀਂ ਕਾਹਤੇ ਸਾਡੇ ਨਾਲ ਵੈਰ ਕਮਾਈ ਜਾਂਦੇ ਹੋ? ਸਗੋਂ ਅਸੀਂ ਤਾਂ ਬਿਨ ਮਾਂ ਪਿਓ ਦੇ ਬੱਚੇ ਆ, ਤੁਸੀਂ ਤਾਂ ਸਾਡਾ ਦੁੱਖ ਸਮਝੋ ਨਾ ਵੀ ਚੱਲ ਇਹਨਾਂ ਬੱਚਿਆਂ ਤੇ ਤਰਸ ਕਰ ਲਈਏ, ਇਹਨਾਂ ਬੱਚਿਆਂ ਨੂੰ ਪੜ੍ਹਾ ਲਿਖਾ ਦਈਏ, ਕੋਈ ਵਧੀਆ ਕੰਮ ਲਵਾ ਦਈਏ। ਤੁਸੀਂ ਨਜਾਇਜ਼ ਹੀ ਸਾਡੇ ਨਾਲ ਦੁਸ਼ਮਣੀਆਂ ਕੱਢੀ ਜਾਂਦੇ ਹੋ। ਕਿ ਮੇਰੀ ਮਾਂ ਨੇ ਤੁਹਾਨੂੰ ਵੀ ਕੁਛ ਮਾੜਾ ਚੰਗਾ ਕਿਹਾ?
ਦੇਖ ਭਰਾਵਾ, ਇਸ ਘਰ 'ਚ ਤੇ ਮੈਂ ਜ਼ਰੂਰ ਰਹਿ ਰਹੀ ਹਾਂ, ਪਰ ਰਹਿੰਦੀ ਤੇਰੀ ਤਾਈ ਦੇ ਅੰਡਰ ਆ ਮੈਂ। ਜਿੱਦਾਂ ਉਹ ਮੈਨੂੰ ਕਹਿਣਗੇ, ਮੈਨੂੰ ਤਾਂ ਉੱਦਾਂ ਹੀ ਕਰਨਾ ਪੈਣਾ। ਜੇ ਮੈਂ ਉਹਨਾਂ ਦੇ ਬਾਹਰ ਜਾ ਕੇ ਕੁਛ ਕਰਦੀ ਹਾਂ, ਮੈਂ ਇਸ ਘਰ 'ਚ ਥੋੜ੍ਹੀ ਨਿਕਲਣਾ।
ਦੇਖ ਲਓ ਭਾਬੀ, ਤੁਹਾਨੂੰ ਕਿੱਦਾਂ ਟੈਨਸ਼ਨ ਪੈ ਗਈ ਨਾ ਵੀ ਜੇ ਮੈਂ ਤੇਰੀ ਤਾਈ ਤੋਂ ਬਾਹਰ ਹੋ ਕੇ ਚੱਲੂੰਗੀ ਤਾਂ ਮੈਨੂੰ ਘਰੋਂ ਕੱਢ ਦੂਗੇ। ਤੇ ਸਾਨੂੰ ਤੁਸੀਂ ਘਰ ਦੇ ਹੁੰਦਿਆਂ ਸੁੰਦਿਆਂ ਵੀ ਬੇਘਰ ਕਰੀ ਬੈਠੇ ਹੋ। ਨਾਲੇ ਤੁਸੀਂ ਰੋਬੋਟ ਥੋੜ੍ਹੀ ਹੋ ਕਿ ਤਾਈ ਜਿੱਦਾਂ ਕਹੂਗੀ ਤੁਸੀਂ ਉੱਦਾਂ ਚੱਲੋਗੇ। ਤੁਸੀਂ ਵੀ ਇਨਸਾਨ ਹੋ, ਤੁਹਾਡੇ ਅੰਦਰ ਵੀ ਦਰਦ ਹੈ, ਦੁੱਖ ਹੈ, ਖੁਸ਼ੀ ਹੈ, ਸਮਝ ਸਕਦੇ ਹੋ ਹਰ ਚੀਜ਼ ਨੂੰ। ਨਾਲੇ ਤੁਸੀਂ ਆਪਣੇ ਕਰਮ ਕਿਉਂ ਖਰਾਬ ਕਰਦੇ ਪਏ ਹੋ? ਉੱਪਰ ਜਾ ਕੇ ਹਿਸਾਬ ਤਾਂ ਕਰਮਾਂ ਦਾ ਹੀ ਹੁੰਦਾ ਨਾ।
ਹੁਣ ਤਾਈ ਦੇ ਕਰਮ ਮਾੜੇ ਆ, ਉਹਨੂੰ ਆਪਣੀਆਂ ਭੁਗਤਣੀਆਂ ਪੈਣੀਆਂ। ਤੁਸੀਂ ਉਹਨਾਂ ਮਗਰ ਲੱਗ ਕੇ ਆਪਣੇ ਕਰਮ ਖਰਾਬ ਕਰੀ ਜਾਂਦੇ ਹੋ, ਭੁਗਤਣੀਆਂ ਤੁਹਾਨੂੰ ਵੀ ਪੈਣੀਆਂ ਨੇ। ਉਹ ਭਾਬੀ ਜੀ, ਆ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਣੇ ਕਰਮ ਕਿਉਂ ਖਰਾਬ ਕਰਦੇ ਪਏ ਹੋ? ਕਰਨੀਆਂ ਭਰਨੀਆਂ ਬੰਦੇ ਦੀਆਂ ਇੱਥੇ ਹੀ ਹੁੰਦੀਆਂ ਨੇ। ਨਾਲ ਇੱਕ ਗੱਲ ਹੋਰ, ਜੇ ਤੁਸੀਂ ਕਹਿੰਦੇ ਹੋ ਕਿ ਮੈਂ ਤੇਰੀ ਤਾਈ ਦੇ ਮਗਰ ਲੱਗ ਕੇ ਸਾਰਾ ਕੁਝ ਕਰਦੇ ਪਈ ਆ, ਤਾਂ ਫਿਰ ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਹੋ। ਅਨਪੜ੍ਹ ਉਹ ਨਹੀਂ ਹੁੰਦਾ ਜਿਹੜਾ ਕੁਝ ਪੜ੍ਹਿਆ ਲਿਖਿਆ ਨਹੀਂ ਹੁੰਦਾ। ਅਨਪੜ੍ਹ ਉਹ ਵੀ ਹੁੰਦਾ, ਬੇਅਕਲ ਕਹਿੰਦੇ ਉਹਨੂੰ, ਜਿਹੜਾ ਕਿਸੇ ਦੇ ਮਗਰ ਲੱਗ ਕੇ ਮਾੜੇ ਕਰਮ ਕਰਦਾ। ਭਾਬੀ ਜੀ, ਇੱਕ ਗੱਲ ਹੋਰ ਸੁਣੋ ਧਿਆਨ ਨਾਲ। ਮੇਰੀ ਮੰਮੀ ਕਹਿ ਕੇ ਗਏ ਸੀਗੇ, ਕਹਿੰਦੇ ਪੁੱਤ ਜਦੋਂ ਬੰਦੇ ਤੇ ਮਾੜਾ ਟਾਈਮ ਆਉਂਦਾ ਨਾ, ਉਹ ਅੱਜ ਨਹੀਂ ਤਾਂ ਕੱਲ੍ਹ ਨਿਕਲ ਜਾਂਦਾ। ਮਾੜਾ ਟਾਈਮ ਬੰਦੇ ਨੂੰ ਹੰਢਾਉਣਾ ਹੀ ਪੈਂਦਾ। ਪਰ ਗੱਲ ਇਹ ਹੈ, ਸਾਡੇ ਤੇ ਮਾੜਾ ਟਾਈਮ ਆਇਆ ਸੀ ਜਦੋਂ ਮੇਰੀ ਮਾਂ ਤੁਰ ਗਈ ਸੀ। ਪਰ ਗੱਲ ਇਹ, ਮਾਂ ਤਾਂ ਵਾਪਸ ਆ ਨਹੀਂ ਸਕਦੀ। ਹੁਣ ਭੈਣ ਭਰਾਵਾਂ ਨੂੰ ਜ਼ਿੰਦਗੀ ਤਾਂ ਜੀਣੀ ਪੈਣੀ ਹੈ ਨਾ। ਤੁਸੀਂ ਸਾਰਿਆਂ ਨੇ ਸਾਡੇ ਮਾੜੇ ਟਾਈਮ ਦਾ ਪੂਰਾ ਫਾਇਦਾ ਚੱਕਿਆ। ਪਰ ਹੁਣ ਮੈਂ ਕੰਮ ਤੇ ਲੱਗ ਗਿਆ, ਮੇਰੀ ਭੈਣ ਆਪਦੇ ਘਰੇ ਚਲੀ ਗਈ ਤੇ ਨਾਨੀ ਸਾਡੀ ਨੇ ਸਾਨੂੰ ਸਾਂਭ ਲਿਆ। ਹੁਣ ਸਾਡੇ ਚੰਗੇ ਦਿਨ ਸ਼ੁਰੂ ਹੋ ਗਏ ਨੇ ਤੇ ਇਦਾਂ ਹੀ ਭੈਣ ਭਰਾ ਜੇ ਮਿਹਨਤ ਕਰਦੇ ਰਵਾਂਗੇ ਤੇ ਸਾਨੂੰ ਕਿਸੇ ਰਿਸ਼ਤੇਦਾਰ ਦੇ ਮੁਹਤਾਜ ਥੋੜ੍ਹੀ ਹੋਣਾ ਪੈਣਾ। ਉਹ ਰਿਸ਼ਤੇਦਾਰ ਕਹਿ ਗਿਆ, ਸੋਰੀ, ਸ਼ਰੀਕਾਂ ਦੇ।
ਤੂੰ ਨਾ ਵੈਸੇ ਅੱਜ ਭਿਓ ਭਿਓ ਕੇ ਮਾਰਦਾ ਪਿਆ, ਕੀਤੀਆਂ ਉਹਨਾਂ ਨੇ, ਸੁਣਨੀਆਂ ਮੈਨੂੰ ਪੈਂਦੀਆਂ ਪਈਆਂ, ਕਿਉਂ?
ਜਦੋਂ ਮੈਂ ਬਾਹਰੋਂ ਦੀ ਅੰਦਰ ਆਇਆ ਨਾ, ਤਾਂ ਨੀਚੇ ਤਾਈ ਵਾਲਾ ਕਮਰਾ ਨਾ ਬੰਦ ਸੀਗਾ, ਅੰਦਰ ਲਾਈਟ ਵੀ ਨਹੀਂ ਜਗਦੀ ਸੀ। ਇਹਦੇ ਨਾਲੋਂ ਤਾਈ ਘਰੇ ਹੈ ਨਹੀਂ, ਕਿਤੇ ਗਈ ਹੋਣੀ ਆ। ਤੇ ਜਦੋਂ ਮੈਂ ਪੌੜੀਆਂ ਚੜ੍ਹਿਆ, ਤੁਸੀਂ ਮਾਂ ਪੁੱਤ ਬਹਿ ਕੇ ਗੱਲਾਂ ਕਰੀ ਜਾਂਦੇ ਸੀ। ਭਾਬੀ, ਇੱਦਾਂ ਦੀਆਂ ਗੱਲਾਂ ਨਾ ਮੈਂ ਵੀ ਆਪਣੀ ਮਾਂ ਨਾਲ ਬਹੁਤ ਕਰਦਾ ਹੁੰਦਾ ਸੀ ਕਿ ਥੋੜ੍ਹਾ ਜਿਹਾ ਸਮਾਂ ਮਿਲ ਜੇ, ਮੈਂ ਆਪਣੀ ਮਾਂ ਨਾਲ ਬਹਿ ਕੇ ਦੁੱਖ ਸੁੱਖ ਕਰ ਲਵਾਂ। ਉਹੀ ਤੁਹਾਡਾ ਮੁੰਡਾ ਚਾਹੁੰਦਾ ਕਿ ਮੈਂ ਆਪਣੀ ਮਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਾਂ। ਇਹੀ ਮੇਰੀ ਭੈਣ ਤੁਹਾਡੇ ਮੁੰਡੇ ਨੂੰ ਸਿਖਾ ਕੇ ਗਈ ਹੈ ਕਿ ਮਾਂ ਪਿਓ ਦਾ ਜ਼ਿੰਦਗੀ 'ਚ ਹੋਣਾ ਕਿੰਨਾ ਜ਼ਰੂਰੀ ਹੈ। ਗੱਲ ਪਤਾ ਕੀ ਹੈ ਭਾਬੀ, ਹੁਣ ਮਾਂ ਚਲੀ ਗਈ, ਪਿਓ ਚਲਾ ਗਿਆ, ਜ਼ਿੰਦਗੀ ਤਾਂ ਹੁਣ ਢੇਰੀ ਨਹੀਂ ਨਾ ਢਾਣੀ, ਜ਼ਿੰਦਗੀ ਤਾਂ ਜੀਣੀ ਪੈਣੀ ਹੈ, ਕਿਉਂਕਿ ਭੈਣ ਵੀ ਬੈਠੀ ਹੈ। ਪਰ ਜਿਹੜੇ ਰਿਸ਼ਤੇਦਾਰਾਂ ਨੇ ਇਹਨਾਂ ਮਾੜੇ ਸਮੇਂ 'ਚ ਸਾਡੇ ਫਾਇਦੇ ਚੱਕੇ ਆ ਨਾ, ਗੱਲਾਂ ਤਾਂ ਉਹਨਾਂ ਨੂੰ ਹੁਣ ਮੈਂ ਭਿਓ ਭਿਓ ਕੇ ਹੀ ਮਾਰਨੀਆਂ। ਹਲੇ ਤਾਂ ਚਾਚਾ ਰਹਿੰਦਾ, ਚਾਚੀ ਰਹਿੰਦੀ ਹੈ, ਮਾਮਾ ਰਹਿੰਦਾ, ਮਾਮੀ ਰਹਿੰਦੀ ਹੈ। ਇਹਨਾਂ ਨੇ ਮੇਰੀ ਭੈਣ ਨੂੰ ਬਾਹਲਾ ਹੀ ਦੁਖੀ ਕੀਤਾ। ਅੰਦਰੋਂ ਅੰਦਰ ਹੀ ਨਾ ਬਹੁਤ ਕੁਛ ਚੱਲਦਾ ਪਿਆ।
ਤੇਰੇ ਅੰਦਰ ਨਾ ਪਵਨ ਇਸ ਟਾਈਮ ਕੁਝ ਚੱਲਦਾ ਨਹੀਂ ਪਿਆ, ਇੱਕ ਨਾ ਅੱਗ ਜਿਹੀ ਬਲਦੀ ਪਈ ਹੈ। ਕਰਨੀਆਂ ਤੇ ਤੂੰ ਸਾਡੇ ਨਾਲ ਸ਼ਰੀਕੇ ਵਾਲੀਆਂ ਹੀ ਹੈ।
ਉਹ ਸ਼ਰੀਕਿਆਂ ਵਾਲੀ ਮੈਂ ਥੋੜ੍ਹੀ ਕਰਨੀ ਤੁਹਾਡੇ ਨਾਲ, ਸ਼ਰੀਕਿਆਂ ਵਾਲੀ ਤਾਂ ਤੁਸੀਂ ਕਰਦੇ ਪਏ ਸੀਗੇ। ਗੱਲ ਇਹ ਆ, ਹੁਣ ਵਾਰੀ ਦਾ ਵੱਟਾ ਤਾਂ ਹੋਣਾ ਹੀ ਆ, ਜਿੱਦਾਂ ਤੁਸੀਂ ਕੀਤੀਆਂ, ਹੁਣ ਥੋੜ੍ਹਾ ਬਹੁਤਾ ਇੱਧਰੋਂ ਵੀ ਤਾਂ ਆਊਗਾ ਹੀ ਨਾ।
ਜਾ ਭਰਾਵਾ, ਉੱਪਰ ਨਾ ਤੇਰੀ ਭੈਣ ਦੇ ਕੱਪੜੇ ਪਏ ਨੇ, ਜਾ ਕੇ ਚੱਕ ਲਾ। ਆ ਜਦੋਂ ਤੇਰੀ ਤਾਈ ਆ ਜਾਏਗੀ ਨਾ, ਉਹਨੂੰ ਸੁਣਾਈ ਗੱਲਾਂ, ਮੈਨੂੰ ਨਾ ਸੁਣਾ, ਨਾ ਮੇਰਾ ਦਿਮਾਗ ਖਾ।
ਭਾਬੀ, ਇੱਕ ਲਾਸਟ ਗੱਲ ਕਹਿਣ ਲੱਗਾ, ਸ਼ਾਇਦ ਇਹ ਗੱਲ ਸੁਣ ਕੇ ਤੁਹਾਨੂੰ ਸਾਡਾ ਦੁੱਖ ਸਮਝ ਆ ਜਾਵੇ। ਮੈਨੂੰ ਇੰਨਾ ਪਤਾ ਹੈ, ਤੁਹਾਡੇ ਮੰਮੀ ਹੈਗੇ ਨੇ, ਤੁਹਾਡੇ ਡੈਡੀ ਨਹੀਂ ਹੈਗੇ। ਤੁਹਾਨੂੰ ਆਪਣੇ ਡੈਡੀ ਦੀ ਯਾਦ ਨਹੀਂ ਆਉਂਦੀ?
ਹਾਂ ਪਵਨ, ਆਂਦੀ ਹੈ ਮੈਨੂੰ ਯਾਦ। ਪਿਓ ਦੀ ਯਾਦ ਕਿਉਂ ਨਹੀਂ ਆਏਗੀ? ਹਰ ਉਸ ਮੋੜ ਤੇ ਯਾਦ ਆਂਦੀ ਹੈ ਕਿ ਸਾਨੂੰ ਲੱਗਦਾ ਜੇ ਸਾਡਾ ਪਿਓ ਇਸ ਮੋੜ ਤੇ ਹੁੰਦਾ ਨਾ ਤੇ ਗੱਲ ਹੋਰ ਹੋਣੀ ਸੀ। ਹਾਂ, ਪਰ ਸਾਡੇ ਕੋਲ ਮਾਂ ਹੈ, ਉਹ ਇਸ ਕਮੀ ਨੂੰ ਪੂਰਾ ਕਰ ਦਿੰਦੀ ਹੈ।
ਭਾਬੀ ਜੀ, ਤੁਹਾਡੇ ਕੋਲ ਤਾਂ ਪਿਓ ਦੀ ਕਮੀ ਪੂਰੀ ਕਰਨ ਵਾਸਤੇ ਤੁਹਾਡੀ ਮਾਂ ਹੈ, ਮਤਲਬ ਸਹਾਰਾ ਤਾਂ ਹੈਗਾ ਨਾ। ਤੁਸੀਂ ਸਾਡਾ ਭੈਣ ਭਰਾਵਾਂ ਦਾ ਦੁੱਖ ਸਮਝ ਕੇ ਦੇਖੋ, ਸਾਡੇ ਕੋਲ ਤਾਂ ਦੋਨੋਂ ਹੀ ਨਹੀਂ ਹੈਗੇ।
ਚਾਚੀਆਂ ਤਾਈਆਂ ਵੈਰ ਲਾ ਲਿਆ, ਰੁਲ ਗਏ ਤੇਰੇ ਲਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ। ਰਾਜਿਆਂ ਵਾਂਗੂ ਪਾਲੇ ਸੀ ਤੂੰ, ਕੱਖਾਂ ਵਾਂਗੂ ਰੁਲ ਗਿਆ। ਹੀਰਿਆਂ ਵਰਗੇ ਹੁੰਦੇ ਸੀਗੇ, ਮਿੱਟੀ ਵਾਂਗੂ ਖੁੜ ਗਿਆ। ਹੀਰਿਆਂ ਵਰਗੇ ਹੁੰਦੇ।